ਇਕਬਾਲ ਸਿੰਘ, ਦੀਪ ਸਿੱਧੂ, ਸਾਰੀਆਂ ਤੁਹਾਡੇ ਕੋਲ ਖਬਰਾਂ ਨੇ। ਉਹ ਸਾਡੀ ਨੇੜਤਾ ਗੁਰੂ ਸਾਹਿਬ ਨੇ ਆਪ ਬਣਾਈ, ਕਿਉਂਕਿ ਉਹਦੇ ਅੰਦਰ ਭਾਵਨਾ ਸੀਗੀ ਤੇ ਉਹ ਭਾਵਨਾ ਸੀ ਅੰਮ੍ਰਿਤ ਛਕਣਾ ਚਾਹੁੰਦਾ ਸੀਗਾ। ਉਹ ਕਹਿੰਦਾ ਮੇਰੇ ਦੋ ਤਿੰਨ ਫਿਲਮਾਂ ਰਹਿੰਦੀਆਂ ਬਾਬਾ ਜੀ, ਉਹ ਫਿਲਮਾਂ ਪੂਰੀਆਂ ਫਿਰ ਮੈਂ ਅੰਮ੍ਰਿਤ ਛਕਣਾ। ਫਿਰ ਉਹਨੇ ਪੰਜ ਛੇ ਪੱਗਾਂ ਲੈ ਕੇ ਆਂਦੀਆਂ, ਦੋ ਤਿੰਨ ਬੰਨ੍ਹੀਆਂ ਸੀਗੀਆਂ, ਪਰ ਉਹ ਖੇਲ ਕੋਈ ਮਾਲਕ ਦਾ ਹੋਰ ਸੀਗਾ, ਉਹਦੇ ਕੋਲੋਂ ਸੇਵਾ ਲੈਣੀ ਸੀ ਗੁਰੂ ਸਾਹਿਬ ਨੇ ਇਦਾਂ, ਜੋ ਤੁਹਾਨੂੰ ਸਭ ਪਤਾ ਹੀ ਹੈ। ਇਹ ਨਿਹੰਗ ਸ਼ਬਦ ਵਰਤੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ।
ਸਹੀ ਹੈ ਜੀ, ਬਿਲਕੁਲ।
ਜਦੋਂ ਸ਼ਮਸ਼ ਖਾਨ ਦਾ ਬੇਟਾ ਨੌਰੰਗ ਖਾਨ ਨੇ ਬੇਨਤੀ ਕੀਤੀ, ਸਤਿਗੁਰ ਜੀ ਮੈਂ ਚੁਰਾਸੀ ਪਿੰਡਾਂ ਦਾ ਮਾਲਕ ਵਾਂ, ਸੰਪਤੀ ਜਾਇਦਾਦ ਬਹੁਤ ਏ, ਪਰ ਵਾਰਸ ਵੀ ਚਾਹੀਦਾ ਨਾ। ਤੁਹਾਡੇ ਬਚਨ ਪੁੱਤਰ ਨਿਸ਼ਾਨ, ਇਸਤਰੀ ਇਮਾਨ, ਮਾਇਆ ਗੁਜਰਾਨ, ਤੇ ਸਾਨੂੰ ਗੁਜਰਾਨ ਵਾਸਤੇ ਚੁਰਾਸੀ ਪਿੰਡ ਮਿਲੇ, ਇਹਨਾਂ ਨੂੰ ਸੰਭਾਲੇਗਾ ਕੌਣ? ਪੁੱਤਰ ਨਿਸ਼ਾਨ ਬਖਸ਼ਿਸ਼ ਕਰੋ। ਧੰਨ ਗੁਰੂ ਹਰਗੋਬਿੰਦ ਸਿੰਘ ਨੇ ਬਚਨ ਕੀਤਾ, ਤੂੰ ਪੁੱਤਰ ਆਵੇਗਾ, ਬਖਸ਼ਿਸ਼ ਲੈ ਕੇ ਆਏਗਾ, ਤੇ ਉਹਨੂੰ ਲੈ ਕੇ ਆ ਜੀ ਕੀਰਤਪੁਰ ਸਾਹਿਬ, ਚਾਲੀ ਦਿਨ ਬਾਅਦ ਲੈ ਕੇ ਆਵੀਂ। ਤੇ ਲੈ ਕੇ ਆਇਆ, ਉਹ ਨਾਮ ਰੱਖਿਆ ਨਿਹੰਗ, ਗੁਰੂ ਹਰਗੋਬਿੰਦ ਸਿੰਘ ਨੇ ਆਪ ਰੱਖਿਆ ਨਿਹੰਗ ਖਾਂ।
ਖਾਲਸਾ ਰਾਜ ਆਏਗਾ?
ਉਹ ਤਾਂ ਹੈਗਾ ਜੀ, ਹੈਗਾ, ਹੁਣ ਵੀ ਖਾਲਸਾ ਰਾਜ ਹੈਗਾ ਜੀ।
ਦੇਖਾਂਗੇ, ਤੁਹਾਡੇ ਲਈ ਸਵਾਲ ਉਹੀ ਹੈ।
ਉਹ ਕਿੱਦਾਂ ਜੀ? ਹੁਣ ਮਿਸਟਰ ਟਰੰਪ ਨੇ ਪਿੱਛੇ ਅਮਰੀਕਾ 'ਚ ਕੀ ਕਿਹਾ ਸੀਗਾ? ਸਾਰੇ ਵਰਲਡ 'ਚ ਗੁਰਦੁਆਰੇ ਹੋਣੇ ਚਾਹੀਦੇ, ਸਿੱਖ ਹੋਣੇ ਚਾਹੀਦੇ ਨੇ। ਭਾਵ ਖਾਲਸਾ ਕੌਣ ਹੈ ਇਹ ਵੇਚਣਾ ਪਏਗਾ।
ਚੱਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰਾਈਮ ਉਹਦੇ, ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ। ਤਸਵੀਰਾਂ ਨੇ ਗੁਰਦੁਆਰਾ ਭੱਠਾ ਸਾਹਿਬ ਦੀਆਂ। ਸ਼ਹੀਦੀ ਪੰਦਰਵਾਂ ਸ਼ੁਰੂ ਹੋ ਚੁੱਕਿਆ ਏ। ਇਹ ਸਿੱਖ ਧਰਮ ਦੇ ਲਈ ਸਿੱਖ ਇਤਿਹਾਸ ਦੇ ਵਿੱਚ ਕਹਿਰਾਂ ਭਰੇ ਦਿਨ ਨੇ। ਕਲਗੀਧਰ ਪਾਤਸ਼ਾਹ ਨੇ ਪਰਿਵਾਰ ਵਾਰਿਆ, ਮਾਤਾ ਵਾਰੀ, ਪੁੱਤਰ ਵਾਰ ਦਿੱਤੇ, ਸਾਰਾ ਹੀ ਸੰਸਾਰ, ਸਾਰਾ ਹੀ ਪਰਿਵਾਰ ਹੀ ਵਾਰ ਦਿੱਤਾ। ਕਲਗੀਧਰ ਪਾਤਸ਼ਾਹ ਦੇ ਹਿੱਸੇ ਨਾ ਤਾਂ ਕੋਈ ਕੋਠੀ ਆਈ ਹੈ ਸੰਸਾਰ ਦੇ ਵਿੱਚ, ਨਾ ਉਹਨਾਂ ਦੇ ਨਾ ਕੋਈ ਜ਼ਮੀਨ ਬੋਲਦੀ ਹੈ ਵੀ ਆਪਣਾ ਕੁਝ ਬਣਾ ਕੇ ਗਏ ਨੇ। ਇੱਕ ਪਾਸੇ ਅਸੀਂ ਅਫਸੋਸ ਮਨਾ ਰਹੇ ਹਾਂ, ਅਫਸੋਸਨਾਕ ਦਿਹਾੜੇ ਨੇ, ਕਿਉਂਕਿ ਜੇਕਰ ਅੱਜ ਕਲਗੀਧਰ ਪਾਤਸ਼ਾਹ ਹੁੰਦਾ ਜਾਂ ਬੰਦਾ ਸਿੰਘ ਬਹਾਦਰ ਵਰਗੇ ਹੁੰਦੇ ਤਾਂ ਸਿੱਖ ਕੌਮ ਦੀ ਤਸਵੀਰ ਕੁਝ ਹੋਣੀ ਹੋਰ ਹੋਣੀ ਸੀ। ਇੱਕ ਪਾਸੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਕਲਗੀਧਰ ਪਾਤਸ਼ਾਹ ਨੇ ਪਰਿਵਾਰ ਤਾਂ ਵਾਰ ਦਿੱਤਾ, ਪਰ ਉਹ ਸਾਨੂੰ ਇਹੋ ਜਿਹਾ ਖਾਲਸਾ ਦੇ ਕੇ ਗਏ ਨੇ ਜਿੱਥੋਂ ਲੰਘਦਾ ਏ ਬੋਲੇ ਸੋ ਨਿਹਾਲ, ਵਿਦੇਸ਼ਾਂ ਵਿੱਚ ਰਾਜ ਕਰਦੇ ਨੇ, ਸਾਨੂੰ ਸਰਦਾਰੀਆਂ ਦੇ ਕੇ ਗਏ ਨੇ। ਗੱਲਬਾਤ ਕਰਦੇ ਹਾਂ, ਨਿਹੰਗ ਖਾਂ ਦੀ ਹਵੇਲੀ ਵਿੱਚ ਖੜੇ ਹਾਂ। ਸਿੰਘ ਸਾਹਿਬ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਲਈ ਪਹਿਲਾ ਹੀ ਸਵਾਲ ਹੈ, ਨਿਹੰਗ ਸਿੰਘ ਬਾਣੇ ਵਿੱਚੋਂ ਨਿਹੰਗ ਸਿੰਘ ਕਿਹਨਾਂ ਨੂੰ ਕਿਹਾ ਜਾਂਦਾ ਹੈ?
ਨਿਹੰਗ, ਜਿਨ੍ਹਾਂ ਨੂੰ ਕੋਈ ਹੰਗਤਾ ਨਾ ਹੋਵੇ, ਨਿਹੰਗ ਬਾਣਾ। ਇਹ ਗੁਰੂ ਕਲਗੀਧਰ ਪਾਤਸ਼ਾਹ ਦੀ ਮਹਾਨ ਬਖਸ਼ਿਸ਼ ਏ। ਬਾਣੀ ਬਾਣਾ ਪੰਖ ਪਛਾਨੋ, ਗੁਰੂ ਕਾ ਸਿੰਘ ਪੰਖੀ ਜਾਣੋ। ਗੁਰੂ ਕਾ ਸਿੰਘ ਪੰਛੀ ਆਤਮਿਕ ਉਡਾਰੀਆਂ ਮਾਰਨ ਵਾਲਾ ਬਾਣੀ ਦੇ ਬਾਣਾ। ਦੋ ਸੌ ਤੀਹ ਸਾਲਾਂ ਬਾਅਦ ਗੁਰੂ ਨਾਨਕ ਸਾਹਿਬ ਨੇ ਬਾਣਾ ਬਖਸ਼ਿਸ਼ ਕੀਤਾ ਏ। ਪਹਿਲਾਂ ਬਾਣੀ ਨਾਲ ਜੋੜਿਆ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਬਾਣੀ ਦੇ ਬਾਣੇ ਧਾਰਨੀ ਪੰਥ ਰਤਨ ਸਿੰਘ ਸਾਹਿਬ ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਜੀ, ਜਿਨ੍ਹਾਂ ਨੂੰ ਇਹ ਮਹਾਨ ਬਖਸ਼ਿਸ਼ ਹੋਈ, ਜਿਹੜਾ ਕਿਲਾ ਕੋਟਲਾ ਨਿਹੰਗ ਖਾਂ ਦਾ ਕਿਲਾ, ਜਿਸ ਵਿੱਚ ਪੰਜ ਗੁਰੂ ਸਾਹਿਬਾਨਾਂ ਦੇ ਚਰਨ ਪਏ ਨੇ। ਪਹਿਲਾਂ ਸਭ ਤੋਂ ਪਹਿਲਾਂ ਸੋਲਾਂ ਸੌ ਪੈਂਤੀ ਧੰਨ ਗੁਰੂ ਹਰਗੋਬਿੰਦ ਸਾਹਿਬ ਹਰਗੋਬਿੰਦ ਪਾਤਸ਼ਾਹ ਜੀ ਆਏ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਵ ਪਰਉਪਕਾਰੀ, ਉਹਨਾਂ ਦੇ ਚਰਨ ਪਏ। ਫਿਰ ਸੱਤਵੇਂ ਪਾਤਸ਼ਾਹ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਰ ਵਾਰ ਇੱਥੇ ਚਰਨ ਪਾਏ ਨੇ ਜੀ, ਬਖਸ਼ਿਸ਼ ਕੀਤੀ ਏ। ਉਹ ਸਥਾਨ ਮਹਾਨ ਕੋਟਲਾ ਨਿਹੰਗ ਖਾਂ।
ਸਿੰਘ ਸਾਹਿਬ ਨੇ ਸਹੀ ਜਵਾਬ ਦਿੱਤਾ। ਨਿਹੰਗ ਸਿੰਘ ਹੁੰਦਾ ਏ ਮੌਤ ਤੋਂ ਨਿਰਭੈ, ਨਿਰਲੇਪ, ਨਾ ਡਰਨ ਵਾਲਾ ਬੰਦਾ। ਤੁਹਾਡੇ ਲਈ ਅਗਲਾ ਸਵਾਲ ਹੈ।
ਪਹਿਲੀ ਵਾਰ ਪਹਿਲਾ ਜੀ, ਇਹ ਨਿਹੰਗ ਸ਼ਬਦ ਵਰਤੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ।
ਜੀ। ਸਹੀ ਹੈ ਜੀ, ਬਿਲਕੁਲ।
ਜਦੋਂ ਸ਼ਮਸ਼ ਖਾਨ ਦਾ ਬੇਟਾ ਨੌਰੰਗ ਖਾਨ ਨੇ ਬੇਨਤੀ ਕੀਤੀ, ਸਤਿਗੁਰ ਜੀ ਮੈਂ ਚੁਰਾਸੀ ਪਿੰਡਾਂ ਦਾ ਮਾਲਕ ਵਾਂ, ਸੰਪਤੀ ਜਾਇਦਾਦ ਬਹੁਤ ਏ, ਪਰ ਵਾਰਸ ਵੀ ਚਾਹੀਦਾ ਨਾ, ਤੁਹਾਡੇ ਬਚਨੇ ਪੁੱਤਰ ਨਿਸ਼ਾਨ, ਇਸਤਰੀ ਮਾਨ, ਮਾਇਆ ਗੁਜਰਾਨ, ਤੇ ਸਾਨੂੰ ਗੁਜਰਾਨ ਵਾਸਤੇ ਚੁਰਾਸੀ ਪਿੰਡ ਮਿਲੇ ਨੇ, ਇਹਨਾਂ ਨੂੰ ਸੰਭਾਲੇਗਾ ਕੌਣ? ਪੁੱਤਰ ਨਿਸ਼ਾਨ ਬਖਸ਼ਿਸ਼ ਕਰੋ। ਧੰਨ ਗੁਰੂ ਹਰਗੋਬਿੰਦ ਸਿੰਘ ਨੇ ਬਚਨ ਕੀਤਾ, ਤੂੰ ਪੁੱਤਰ ਆਵੇਗਾ, ਬਖਸ਼ਿਸ਼ ਲੈ ਕੇ ਆਏਗਾ, ਤੇ ਉਹਨੂੰ ਲੈ ਕੇ ਆ ਜੀ ਕੀਰਤਪੁਰ ਸਾਹਿਬ, ਚਾਲੀ ਦਿਨ ਬਾਅਦ ਲੈ ਕੇ ਆਵੀਂ। ਤੇ ਲੈ ਕੇ ਆਇਆ, ਉਹ ਨਾਮ ਰੱਖਿਆ ਨਿਹੰਗ, ਗੁਰੂ ਹਰਗੋਬਿੰਦ ਸਿੰਘ ਨੇ ਆਪ ਰੱਖਿਆ ਨਿਹੰਗ ਖਾਂ।
ਸਾਡੀ ਕੌਮ ਦਾ ਕੀ ਹਸ਼ਰ ਕੀਤਾ ਹੈ ਸਾਡੇ ਲੀਡਰਾਂ ਨੇ, ਸਾਰੇ ਹੀ ਜਾਣਦੇ ਨੇ। ਸਾਡੇ ਬੱਚੇ ਘੋਣ ਮੋਨ ਹੋ ਰਹੇ ਨੇ, ਵਿਦੇਸ਼ਾਂ ਨੂੰ ਜਾ ਰਹੇ ਨੇ, ਜਰਦੇ ਖਾ ਰਹੇ ਨੇ, ਬੀੜੀਆਂ ਖਾ ਰਹੇ ਨੇ। ਸਿੰਘ ਸਾਹਿਬ ਜੀ, ਅਗਲਾ ਸਵਾਲ ਹੈ, ਇੱਕੋ ਖੰਡੇ ਬਾਟੇ ਚੋਂ ਅੰਮ੍ਰਿਤ ਛਕਦੇ ਆ, ਤੁਸੀਂ ਨਿਰਭਉ ਹੋ, ਮੌਤ ਨਾਲ ਪੰਗੇ ਲੈਂਦੇ ਹੋ, ਜਿੱਥੇ ਜ਼ੁਲਮ ਹੁੰਦਾ ਖੜ ਜਾਂਦੇ ਹੋ। ਜਿਹੜੇ ਬਾਕੀ ਲੋਕ ਨੇ, ਕੁਰਸੀਆਂ ਦੇ ਪੁਜਾਰੀ ਨੇ, ਉਹਨਾਂ ਨੇ ਵੀ ਉਸੇ ਬਾਟੇ ਚੋਂ ਅੰਮ੍ਰਿਤ ਛਕਦੇ ਨੇ ਕਈ ਲੋਕ, ਇਹ ਕੀ ਫਰਕ ਹੈ?
ਇਸ ਤਰ੍ਹਾਂ ਜੀ, ਇਹ ਸਿੱਖੀ ਦਾ ਜਿਹੜਾ ਸਕੂਲ ਹੈ ਨਾ ਖਾਲਸੇ ਪੰਥ ਦਾ, ਦਾਖਲਾ ਲੈਣਾ ਤਾਂ ਬਹੁਤ ਹੁੰਦੇ ਨੇ, ਪਰ ਪੂਰੇ ਤਾਂ ਵਿਰਲੇ ਵਿਰਲੇ ਹੁੰਦੇ ਨੇ।
ਜੀ,
ਸਤਿਗੁਰੂ ਦੀ ਬਾਣੀ ਦੇ ਬਚਨ ਨੇ ਨਾ, ਹੈਨ ਵਿਰਲੇ ਨਾਹੀ ਕਨੇ ਫੈਲ ਫਕੜ ਸੰਸਾਰ, ਗੁਰਮੁਖ ਵਿਰਲਾ ਚੱਲਿਆ ਜੀਓ। ਵਿਰਲੇ ਵਿਰਲੇ ਉਹ ਭਗਤੀ ਦਾ, ਭਗਤਾਂ ਦਾ ਜਿਹੜਾ ਮਾਰਗ ਏ, ਭਗਤਾਂ ਕੀ ਚਾਲ ਨਿਰਾਲੀ, ਚਾਲਨਾ ਨਿਰਾਲੀ, ਭਗਤਾਂ ਕੀ ਬਿਖਮ ਮਾਰਗ, ਇਹ ਬਿਖਮ ਮਾਰਗ ਤੇ ਵਿਰਲੇ ਵਿਰਲੇ ਚੱਲਦੇ ਨੇ ਜੀ। ਬਾਕੀ ਠੀਕ ਹੈ, ਬਾਣਾ ਧਾਰਨ ਕਰ ਲੈਂਦੇ ਨੇ। ਤੇ ਗੁਰੂ ਗੋਬਿੰਦ ਸਿੰਘ ਨੇ ਖਬਰਦਾਰ ਕੀਤਾ ਸੀਗਾ ਇੱਕ ਸਾਖੀ ਬਣਾ ਕੇ, ਜਦੋਂ ਖੋਤੇ ਦੇ ਉੱਤੇ ਸ਼ੇਰ ਦੀ ਖੱਲ ਪਵਾਈ ਸੀ ਆਪ ਹੀ ਸਤਿਗੁਰ ਨੇ, ਤੇ ਇਸ਼ਾਰਾ ਕੀਤਾ ਸੀ ਬਈ ਕਿ ਬਾਣਾ ਨਹੀਂ ਪਹਿਨਣਾ, ਅੰਦਰ ਬਾਣੀ ਵਸੇ। ਜਿਹੜੇ ਕਲ ਬਾਣਾ ਧਾਰਨ ਕਰਦੇ ਨੇ ਉਹ ਫਿਰ ਕੁਝ ਗਦਾਰੀਆਂ ਵੀ ਕਰ ਜਾਂਦੇ ਨੇ।
ਕਲਗੀਧਰ ਪਾਤਸ਼ਾਹ ਦਾ ਪਰਿਵਾਰ ਵਿਛੜਿਆ ਏ, ਚਲੋ ਸਿੰਪਲ ਲੰਗਰ ਲਾਉਂਦੇ ਆ, ਵਧੀਆ ਗੱਲ ਹੈ, ਜਲੇਬੀਆਂ ਛਕ ਰਹੇ ਹਾਂ ਅਸੀਂ, ਮਠਿਆਈਆਂ ਖਾ ਰਹੇ ਹਾਂ, ਇਹ ਸਾਡੇ ਲਈ ਸਹੀ ਹੈ ਤੁਹਾਡੇ ਵਿਚਾਰਾਂ ਦੇ ਨਾਲ?
ਦੇਖੋ, ਇਸ ਤਰ੍ਹਾਂ ਬੇਨਤੀ ਹੈ, ਇਹ ਜ਼ਰੂਰੀ ਨਹੀਂਗਾ, ਕਿਉਂਕਿ ਗੁਰੂ ਕੇ ਸਿੱਖ ਨਾ ਸਦਾ ਚੜ੍ਹਦੀ ਕਲਾ 'ਚ ਰਹਿੰਦੇ ਨੇ।
ਜੀ।
ਇੱਥੇ ਤਾਂ ਸਾਨੂੰ ਸਿੱਖ ਕੋਲ ਹਮੇਸ਼ਾ ਲੱਖਾਂ ਖੁਸ਼ੀਆਂ ਹੁੰਦੀਆਂ ਨੇ। ਸਿੱਖ ਕਦੀ ਦੁਖੀ ਨਹੀਂ ਹੁੰਦਾ, ਉਹ ਦੁੱਖ 'ਚ ਹੀ ਸੁਖੀ ਹੁੰਦਾ। ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਇੱਕ ਹੀ ਨਿੱਤ ਹੈ। ਇਹ ਠੀਕ ਹੈ, ਭਾਵ ਨਾਲ ਕਿਹਾ ਵੀ ਭਾਵ ਨਾਲ ਕਿ ਜਿਹੜੀ ਸੰਗਤ ਆ ਰਹੀ ਏ, ਭਾਵ ਨਾਲ ਆ ਰਹੀ, ਉਹਨਾਂ ਨੂੰ ਆਪਾਂ ਸੇਵਾ ਕਰੀਏ, ਉਹ ਬਣਾਉਂਦੇ ਨੇ। ਠੀਕ ਹੈ, ਮਿਸ਼ਟਾਨ ਪਦਾਰਥਾਂ ਤੋਂ, ਮਿੱਠੇ ਪਦਾਰਥਾਂ ਤੋਂ ਥੋੜ੍ਹਾ ਗੁਰੇਜ਼ ਕੀਤਾ ਜਾਵੇ, ਬਾਕੀ ਮੱਕੀ ਰੋਟੀ ਸਰੋਂ ਸਾਗ ਚੱਲਦਾ ਹੈ, ਸੰਗਤਾਂ ਭਾਵਨਾ ਦੇਖ।
ਤੁਹਾਡੀ ਤੁਹਾਡੀ ਸੰਸਥਾ ਹੈ ਬੁੱਢਾ ਦਲ, ਤੁਹਾਡੇ ਮੁਖੀ ਨੇ ਬਾਬਾ ਸੰਤਾ ਸਿੰਘ ਜੀ, ਹੋਰ ਸਿੰਘ ਸਾਹਿਬ ਖੜੇ ਨੇ, ਸ਼ਸਤਰਧਾਰੀ ਹੋ, ਜ਼ੁਲਮ ਨਹੀਂ ਸਹਿੰਦੇ, ਖੜ ਜਾਂਦੇ ਹੋ, ਵਿਰੁੱਧ ਖੜ ਜਾਂਦੇ ਹੋ, ਕਿਤੇ ਵੀ ਜ਼ੁਲਮ ਹੁੰਦਾ ਤੁਸੀਂ ਆ ਜਾਂਦੇ ਹੋ। ਤੇ ਹੁਣ ਮੇਰਾ ਤੁਹਾਡੇ ਲਈ ਸਵਾਲ ਹੈ ਵੀ ਕਿਆ ਸਾਨੂੰ ਕੋਈ ਬੰਦਾ ਸਿੰਘ ਬਹਾਦਰ ਵਰਗਾ ਸਾਡੀ ਸੋਝੀ ਦੇ ਵਿੱਚ ਕੋਈ ਲੀਡਰ ਮਿਲੇਗਾ ਜੇ ਜਿੱਥੇ ਅਸੀਂ ਦੇਖ ਲਈਏ ਵੀ ਹਾਂ ਸਾਨੂੰ ਕੁਝ ਮਿਲਿਆ, ਪ੍ਰਾਪਤੀ ਹੋਈ ਹੈ?
ਮੇਰੀ ਬੇਨਤੀ ਹੈ, ਬਾਬਾ ਬੰਦਾ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ। ਹਾਂ, ਉਹਨਾਂ ਦੇ ਪਾਏ ਪੂਰਨੇ ਚੱਲਣ ਵਾਲੇ ਕਈ ਆਣਗੇ, ਜਿੱਦਾਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਉਸ ਮਾਰਗ ਤੇ ਚੱਲਦੇ ਸਨ, ਸ਼ਹੀਦੀ ਜਾਮਾ ਪੀਤਾ, ਉਹ ਪਰਵਾਹ ਹੁੰਦੇ ਨੇ ਸਿੰਘ। ਉਹ ਸਤਿਗੁਰੂ ਜੀ ਆਪੇ ਪਤਾ ਨਹੀਂ ਕਿੰਨੇ ਕੋਲ ਕਿਹੜੀ ਸੇਵਾ ਲੈ।
ਖਾਲਸਾ ਰਾਜ ਆਏਗਾ?
ਉਹ ਤਾਂ ਹੈਗਾ ਜੀ, ਹੈਗਾ, ਹੁਣ ਵੀ ਖਾਲਸਾ ਰਾਜ ਹੈਗਾ ਜੀ।
ਦੇਖਾਂਗੇ। ਤੁਹਾਡੇ ਲਈ ਸਵਾਲ ਉਹੀ ਹੈ
ਉਹ ਕਿੱਦਾਂ ਜੀ? ਹੁਣ ਮਿਸਟਰ ਟਰੰਪ ਨੇ ਪਿੱਛੇ ਅਮਰੀਕਾ 'ਚ ਕੀ ਕਿਹਾ ਸੀਗਾ? ਸਾਰੇ ਵਰਲਡ 'ਚ ਗੁਰਦੁਆਰੇ ਹੋਣੇ ਚਾਹੀਦੇ, ਸਿੱਖ ਹੋਣੇ ਚਾਹੀਦੇ ਨੇ। ਭਾਵ ਖਾਲਸਾ ਕੌਣ ਹੈ ਇਹ ਵੇਚਣਾ ਪਏਗਾ। ਆਤਮ ਰਸ ਜੇ ਜਾਣਨੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹਿਨ ਭੇਵ। ਹੁਣ ਬਾਬਾ ਦੀਪ ਸਿੰਘ ਜੀ ਠੀਕ ਹੈ, ਅਮਰ ਸ਼ਹੀਦ ਨੇ, ਸਰੀਰ ਕਰਕੇ ਚਲੇ ਗਏ, ਪਰ ਉਹਨਾਂ ਰਾਜ ਅੱਜ ਹੀ ਹੈ। ਅੱਜ ਹੀ ਤੁਸੀਂ ਉਹਨਾਂ ਧਿਆਨ ਕਰਕੇ ਅਰਦਾਸ ਕਰੋ, ਉਹ ਪਾਤਸ਼ਾਹ ਦੇ ਪਾਤਸ਼ਾਹ ਅੱਜ ਹੀ ਦਾਤਾਂ ਦਿੰਦੇ ਪਏ ਨੇ। ਇਹ ਤੱਕ ਜਿੱਥੇ ਉਹਨਾਂ ਦੇ ਨਾਮ ਤੇ ਗੁਰਦੁਆਰਾ ਬਣ ਜਾਂਦਾ ਜੀ, ਉੱਥੇ ਸੰਗਤਾਂ ਆ ਕੇ ਦਾਤਾਂ ਲੈ ਰਹੀਆਂ ਨੇ। ਭਾਵ ਉਹ ਖਾਲਸਾ ਰਾਜ ਹੀ ਹੈ ਜੀ।
ਚਲੋ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਤਾਂ ਸਾਨੂੰ ਹੋਣੇ
ਵਿੱਚ ਰਾਜ ਵੀ ਜਲਦੀ ਆ ਗਏ, ਪ੍ਰਤੱਖ ਵਿੱਚ ਛਿਆਨਵੇਂ ਕਰੋੜੀ ਖਾਲਸਾ ਬਣਨਾ ਹੀ ਬਣਨਾ ਜੀ। ਉਹ ਆਏ ਨਾ ਸਮਾਂ, ਕਿਉਂਕਿ ਅਖੀਰ ਤੇ ਜਦੋਂ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਜਦੋਂ ਸੜਕਾਂ ਤੇ ਜੈਕਾਰੇ ਗੂੰਜਦੇ ਨੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਉਦੋਂ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਨੂੰ ਕੀ ਕੀ ਦੇ ਕੇ ਗਏ ਨੇ। ਜੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣਾ ਪਰਿਵਾਰ ਸ਼ਹੀਦ ਨਾ ਕਰਾਉਂਦੇ, ਭਾਈ ਬਚਿੱਤਰ ਸਿੰਘ ਸ਼ਹੀਦੀਆਂ ਨਾ ਦਿੰਦੇ, ਜਾਂ ਭਾਈ ਮਤੀ ਦਾਸ ਵਰਗੇ ਉਹ ਨਾ ਕਰਾਉਂਦੇ, ਸੀਸ ਨਾ ਚੁਰਾਉਂਦੇ, ਤਾਂ ਕੀ ਹਾਲਤ ਹੋਣੀ ਸੀ ਸਾਡੀ ਕੌਮ ਦੀ?
ਦੇਖੋ ਪਿਆਰਿਓ, ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ, ਉਹਨਾਂ ਸਦਕੇ ਆਪਾਂ ਸਰਦਾਰੀਆਂ ਮਾਣਦੇ ਪਿਆ। ਜੇ ਦੇਸ਼ ਦੇਸ਼ ਨਾ ਹੋਤਾ, ਪਿਤਾ ਦਸ਼ਮੇਸ਼ ਨਾ ਹੋਤਾ, ਇਹ ਦੇਸ਼ ਕੀ ਹੋਣਾ ਸੀਗਾ? ਜਿਹੜੀ ਬੁੱਲੇ ਸ਼ਾਹ ਨੇ ਬਚਨ ਆਖਿਆ ਨਾ, ਨਾ ਕਹੂੰ ਜਬ ਕੀ ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਜਿੱਦਾਂ ਅਫਗਾਨਿਸਤਾਨ 'ਚ ਹੋ ਰਿਹਾ ਨਾ, ਉੱਥੇ ਕਿੱਦਾਂ ਜ਼ੁਲਮ ਹੁੰਦਾ ਹੈ ਇਸਤਰੀਆਂ ਉੱਪਰ ਵੀ, ਗਰੀਬਾਂ ਉੱਪਰ ਮਜ਼ਲੂਮ ਇੱਦਾਂ ਕਿਤੇ ਤਸ਼ੱਦਦ ਕੀਤਾ ਜਾਂਦਾ, ਧੱਕੇ ਕੀਤੇ ਜਾਂਦੇ, ਉਹ ਧੱਕੇ ਇੱਥੇ ਫਿਰ ਹੋਣੇ ਸੀਗੇ। ਇਹਨਾਂ ਤੋਂ ਬਚਾਇਆ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ।
ਹਾਂਜੀ।
ਸਾਰਾ ਹਿੰਦੁਸਤਾਨ ਦੇ ਲੋਕ ਕਦੀ ਗੁਰੂ ਕਲਗੀਧਰ ਪਾਤਸ਼ਾਹ ਦਾ ਕਰਜ਼ ਕੋਈ ਉਤਾਰ ਨਹੀਂ ਸਕਦਾ ਜੀ। ਉਹਨਾਂ ਦਾ ਇੰਨਾ ਕਰਜ਼ ਸਾਡੇ ਸੀਸ ਦੇ ਉੱਪਰ ਹੈ।
ਕਲਗੀਧਰ ਪਾਤਸ਼ਾਹ ਹਿੰਦੁਸਤਾਨ ਨੂੰ ਕੀ ਪੂਰੇ ਵਿਸ਼ਵ ਨੂੰ ਇੱਕ ਐਸੀ ਫੌਜ ਦੇ ਕੇ ਗਏ ਨੇ, ਨਿਹੰਗ ਸਿੰਘ ਕਹਿ ਲਓ, ਮਰ ਜੀਵੜੇ ਕਹਿ ਲਓ, ਜੂਝਣ ਵਾਲੇ ਕਹਿ ਲਓ, ਨਿਰਲੇਪ ਕਹਿ ਲਓ, ਇਹੋ ਜਿਹੀ ਫੌਜ ਦੇ ਕੇ ਗਏ ਨੇ। ਸਿੰਘ ਸਾਹਿਬ, ਜਿਹੜੇ ਗਲਤ ਪਾਸੇ ਵੱਲ ਜਾ ਰਹੀ ਹੈ ਸਿੱਖ ਕੌਮ, ਸਾਡੇ ਬੱਚੇ ਜਾ ਰਹੇ ਨੇ, ਨਸ਼ਿਆਂ ਵੱਲ ਜਾ ਰਹੇ ਨੇ, ਕੀ ਗੱਲ ਹੈ? ਸਾਡੇ ਪ੍ਰਚਾਰ ਦੀ ਘਾਟ ਹੈ, ਸਾਡੇ ਲੀਡਰਾਂ ਵਿੱਚ ਨੁਕਸ ਹੈ, ਕੌਣ ਦੋਸ਼ੀ ਹੈ?
ਇਹ ਦੇਖੋ ਜੀ, ਦੋਸ਼ੀ ਵਿੱਚ ਅਸੀਂ ਦੇਖੋ ਬੱਚੇ ਨੂੰ ਨਾ ਮਾਂ ਦਾ ਜਿਹੜਾ ਸਿਸਟਮ ਹੁੰਦਾ ਨਾ, ਮਾਂ ਦਾ ਬਚਪਨ ਤੋਂ ਪਹਿਲਾਂ ਦਾਦੀਆਂ ਮਾਤਾਵਾਂ ਉਹ ਬੱਚਿਆਂ ਨੂੰ ਗੁਰਬਾਣੀ ਸੰਥਿਆ ਦਿੰਦੀਆਂ ਸਨ ਜਾਂ ਗੁਰੂ ਘਰ 'ਚ ਵੀ ਪਾਠੀ ਸਿੰਘ ਸੰਥਿਆ ਦਿੰਦੇ ਸਨ।
ਜੀ,
ਬਾਣੀ ਦਾ ਬਾਣੀ ਨਾਲ ਜੁੜਦੇ, ਬਾਣੀ ਨਾਲ ਜੁੜ ਕੇ ਬਚਾਉਣਾ ਜੀ ਸਾਰਾ। ਤੇ ਬਾਣੀ ਤੋਂ ਆਪਾਂ ਦੂਰ ਹੋ ਗਏ ਆ, ਆਪਾਂ ਜ਼ਿਆਦਾ ਪੈ ਗਏ ਭੇਡ ਚਾਲ ਜੀ, ਦੇਖਾ ਦੇਖੀ ਚਾਲ ਚੱਲਦੇ ਪਏ ਆ। ਉਸ ਹਿਸਾਬ ਨਾਲ ਆਪਾਂ ਲੰਗਰਾਂ ਦਾ ਜ਼ਿਆਦਾ ਜ਼ੋਰ ਦੇ ਦਿੱਤਾ, ਪਰ ਸ਼ਬਦ ਲੰਗਰ ਵੱਲ ਥੋੜ੍ਹੇ ਘੱਟ ਗਿਆ, ਇਤਿਹਾਸ ਦੇ ਲੰਗਰ ਵੱਲ ਥੋੜ੍ਹੇ ਘੱਟ ਗਿਆ। ਇਸ ਕਰਕੇ ਸਾਡੇ 'ਚ ਆਈ ਕਮੀ ਆਈ, ਉਹਦੇ ਕਰਕੇ ਚੱਕਰ ਪਿਆ।
ਹਾਥੀ ਮਸਤਿਆ ਹੋਇਆ ਸੀ, ਸ਼ਰਾਬੀ ਹਸਤੀ ਸੀ, ਹਾਥੀ ਸੀ, ਤੇਗਾਂ ਬੰਨੀਆਂ ਹੋਈਆਂ ਸਨ ਉਹ ਲੋਹੇ ਦੀਆਂ, ਹਾਂ ਤਵੀਆਂ ਬੰਨੀਆਂ ਹੋਈਆਂ ਸਨ। ਕਲਗੀਧਰ ਪਾਤਸ਼ਾਹ ਦੀ ਕਿਰਪਾ ਸੀ, ਖੰਡੇ ਬਾਟੇ ਦੀ ਅੰਮ੍ਰਿਤ ਵਿੱਚ ਸ਼ਕਤੀ ਸੀ ਵੀ ਉਹਦਾ ਸਿਰ ਹੀ ਪਾੜ ਦਿੱਤਾ। ਕੀ ਸੀ ਦੱਸੋ?
ਦੇਖੋ ਜੀ, ਉੱਥੇ ਇੱਕ ਦੁਨੀ ਚੰਦ ਸੀ ਨਾ, ਜਦੋਂ ਉਹ ਸਿਰਫ ਪ੍ਰਸ਼ਾਦਾ ਛਕਦਾ ਸੀ, ਖੀਰ ਖਾਂਦਾ ਸੀਗਾ, ਸਰੀਰ ਬੜਾ ਮੋਟਾ ਸੀਗਾ, ਰੱਸਾ ਹੀ ਟੁੱਟ ਗਿਆ ਇਤਿਹਾਸ ਕਹਿੰਦੇ ਨਾ। ਔਰ ਫਿਰ ਡਿੱਗ ਗਿਆ, ਫਿਰ ਭੱਜ ਗਿਆ, ਲੱਤ ਟੁੱਟ ਗਈ, ਫਿਰ ਸੱਪ ਲੜ ਕੇ ਮਰ ਗਿਆ। ਉਹ ਕੇਵਲ ਪ੍ਰਸ਼ਾਦੇ ਤੱਕ ਸੀਮਤ ਸੀਗਾ, ਪਰ ਬਾਣੀ ਨਾਲ ਨਹੀਂ ਜੁੜਿਆ ਸੀਗਾ। ਬਾਣੀ ਨਾਲ ਜੁੜੇ ਸੀ, ਬਖਸ਼ਿਸ਼ ਨਾਲ ਜੁੜੇ ਸੀ ਭਾਈ ਬਚਿੱਤਰ ਸਿੰਘ ਜੀ। ਉਹ ਗੁਰੂ ਕਲਗੀਧਰ ਵਿੱਚ ਬਖਸ਼ਿਸ਼ ਸੀਗੀ। ਉਹਨੇ ਕਹਿਤਾ ਸਤਿਗੁਰੂ ਜੀ ਇਹ ਹਾਥੀ ਦਾ ਕੀ, ਚਾਹੇ ਇੰਦਰ ਹਾਥੀ, ਇੰਦਰ ਦਾ ਵੀ ਹਾਥੀ ਹੈ, ਐਰਾਵਤ ਹਾਥੀ ਆ ਜੇ, ਇਹੋ ਲੱਖਾਂ ਹਾਥੀਆਂ ਨੇ, ਮੈਂ ਇਕੱਲਾ ਮੁਕਾਬਲਾ ਕਰਾਂ ਮੈਂ ਤੁਹਾਡੀ ਬਖਸ਼ਿਸ਼ ਨਾਲ। ਤੇ ਉਹ ਬਖਸ਼ਿਸ਼ ਨਾਲ ਹੀ ਉਹ ਨਾਗਣੀ ਬਰਛਾ ਮਿਲਿਆ, ਉਹਨਾਂ ਨਾਲ ਉਹ ਉਹਨੇ ਚੀਰ ਕੇ ਰੱਖ ਦਿੱਤਾ ਜੀ।
ਅੱਜ ਵੀ ਕੌਤਕ ਵਰਤਦੇ ਨੇ ਇਹ,
ਸਦਾ ਵਰਤਦੇ ਰਹਿਣਗੇ ਜੀ, ਅਟਲ ਨੇ ਹਾਂਜੀ।
ਸਦਾ ਵਰਤਦੇ
ਹੁਣ ਮੈਂ ਜਿਹੜੀ ਅੱਜ ਦੇ ਇਤਿਹਾਸ ਦੀ ਗੱਲ ਕਰ ਲਵਾਂ, ਜਿਸ ਸਥਾਨ ਤੇ ਆਪਾਂ ਖੜੇ ਆ, ਕੋਟਲਾ ਨਿਹੰਗ ਖਾਂ ਦੀ ਹਵੇਲੀ, ਜਿੱਥੇ ਪੰਜ ਗੁਰੂ ਸਾਹਿਬਾਂ ਦੇ ਚਰਨ ਪਏ, ਇਹ ਕਿਲ੍ਹਾ ਕਾਫੀ ਚਿਰ ਤੋਂ ਬੰਦ ਪਿਆ ਸੀਗਾ। ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਸੀ, ਕਿਲ੍ਹਾ ਕਿਸੇ ਕੌਮ ਦਾ ਹੈ, ਦਿੱਤਾ ਨਹੀਂ ਜਾ ਰਿਹਾ ਸੀਗਾ। ਪਰ ਵੱਡੀ ਜਿਹੜੀ ਕੁਰਬਾਨੀ ਕੀਤੀ ਹੈ, ਸੰਘਰਸ਼ ਕੀਤਾ ਹੈ ਸੰਤ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਜੀ ਨੇ, ਉਹ ਪੰਥ ਰਤਨ ਨੇ ਵਾਕਈ ਵੱਡੀ ਸੇਵਾ ਨਿਭਾਈ ਹੈ। ਇਹ ਸੇਵਾ ਬਖਸ਼ਿਸ਼ ਹੋਈ ਹੈ। ਹੁਣ ਇੱਥੇ ਸਥਾਨ ਜਿਹੜਾ ਇਸੇ ਪੁਰਾਤਨ ਹਾਲਤ 'ਚ ਰੱਖਿਆ ਜਾਏਗਾ, ਨਾਲ ਇੱਥੋਂ ਸੇਵਾ ਸੰਭਾਲ ਮੁਰੰਮਤ ਕਰਾ ਕੇ ਬੜੇ ਵੱਡੇ ਢੰਗ ਨਾਲ ਇੱਥੇ ਪ੍ਰਚਾਰ ਸਿੱਖੀ ਦਾ ਕੇਂਦਰ ਬਣਨਾ ਜੀ। ਇਹ ਇੱਥੇ ਸਤਿਗੁਰੂ ਦੇ ਬਖਸ਼ਾਂ ਨੇ ਵੱਡੀ ਸੇਵਾ ਭਾਈ ਬਲਦੇਵ ਸਿੰਘ ਲੁਧਿਆਣੇ ਤੋਂ, ਉਹਨਾਂ ਨੂੰ ਜਿਹੜੇ ਭਾਵਨਾ 'ਚ ਸੇਵਾ 'ਚ ਬੈਠੇ ਨੇ, ਨਿਸ਼ਕਾਮ ਹੋ ਕੇ ਸੇਵਾ ਕਰਦੇ ਵੇ। ਉਹ ਭਾਈ ਬਲਦੇਵ ਸਿੰਘ ਜੀ।
ਕੀ ਆਪਣਾ ਕੀ ਨਾਂ ਹੈ ਜੀ? ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਗਿਆਨੀ ਇਕਬਾਲ ਸਿੰਘ ਜੀ, ਲੁਧਿਆਣੇ ਤੋਂ ਜੀ।
ਚਲੋ, ਮਹਾਂਪੁਰਸ਼ ਲੰਗਰ ਛਕਦੇ ਸੀ। ਕਈ ਵਾਰ ਸਾਡਿਆਂ ਵਰਗੇ ਨੇ ਕਹਿੰਦੇ ਨੇ ਸਤਸੰਗ ਵਿੱਚ ਕੋਈ ਬੈਠਾ ਹੋਵੇ ਸਾਧ ਤੇ ਨਾਲ ਸਾਡੇ ਵਰਗੀ ਤਰ ਜਾਂਦੇ ਨੇ। ਮੈਂ ਕਿਹਾ ਸੀ, ਮਹਾ ਮਹਾਂਪੁਰਸ਼ਾਂ ਨੂੰ ਬੁਲਾਓ, ਤੇ ਕੁਦਰਤੀ ਗੱਡੀ ਵਿੱਚ ਆ ਗਏ, ਕਹਿੰਦੇ ਉਹ ਆ ਗਏ ਨੇ ਮਹਾਂਪੁਰਸ਼।
ਉਹਨੇ ਸੇਵਾ ਲਈ ਜੀ ਆਪਣੇ, ਜਦੋਂ ਲਾਲ ਕਿਲੇ ਝੰਡਾ ਝੁਲਿਆ ਸੀ ਨਾ ਜੀ, ਗੁਰੂ ਸਾਹਿਬ ਨੇ ਸੇਵਾ ਲਈ ਸੀਗੀ।
ਹਾਂਜੀ, ਅਸੀਂ ਵੀ ਅੱਛਾ ਜੀ।
ਦੀਪ ਸਿੱਧੂ ਦੇ ਦਸ ਬਾਰਾਂ ਦੇ ਰਿਮਾਂਡ ਤੇ ਇਕੱਠੇ ਰਹੇ ਸੀ ਜੀ, ਫਿਰ ਤਿਹਾੜ ਜੇਲ੍ਹ 'ਚ ਸੇਵਾ ਗੁਰੂ ਸਾਹਿਬ ਨੇ ਲਈ।
ਲਓ ਜੀ, ਦੀਪ ਸਿੱਧੂ ਦੇ ਸਾਥੀ ਵੀ ਨੇ ਲਾਲ ਕਿਲੇ ਝੰਡਾ ਲਹਿਰਾਉਣ ਵਾਲੇ ਸੰਤ ਮਹਾਂਪੁਰਖ। ਮੈਂ ਵੀ ਕਿਰਪਾ ਕਰਦਾ, ਚਲੋ ਮੈਂ ਵੀ ਅੰਮ੍ਰਿਤਪਾਨ ਕੀਤਾ ਹੈ, ਜੇ ਗੁਰੂ ਕਿਰਪਾ ਕਰ ਦੇਵੇ ਤੇ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ ਸਿੰਘ ਸਾਹਿਬ, ਆਜੋ ਜੀ। ਹੋਰ ਜੀ ਸਿੰਘ ਸਾਹਿਬ ਆਜੋ, ਬਲਦੇਵ ਸਿੰਘ ਜੀ।
ਬਾਬਾ ਬਲਦੇਵ ਸਿੰਘ ਜੀ ਲੰਮੇ ਸਮੇਂ ਤੋਂ ਇਸ ਸਥਾਨ ਦੀ ਨਿਸ਼ਕਾਮ ਭਾਵਨਾ ਸੇਵਾ ਨਿਭਾ ਰਹੇ ਨੇ ਜੀ। ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੈ ਤੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਪੰਥ ਰਤਨ ਜੀ ਨੇ, ਬੁੱਢਾ ਦਲ ਦੇ ਮੁਖੀ ਜੀ ਨੇ ਖਾਸ ਤੌਰ ਤੇ ਇਹਨਾਂ ਨੂੰ ਚੁਣਿਆ, ਲੁਧਿਆਣਾ ਤੋਂ ਸਪੈਸ਼ਲ ਖਾਸ ਤੌਰ ਤੇ ਲੈ ਕੇ ਆਏ ਇੱਥੇ, ਇਹਨਾਂ ਨੂੰ ਸੇਵਾ ਬਖਸ਼ਿਸ਼ ਕੀਤੀ।
ਬਾਬਾ ਜੀ ਬਲਦੇਵ ਸਿੰਘ ਜੀ, ਇੱਕੋ ਸਵਾਲ ਹੈ, ਬਹੁਤੀ ਲੰਬੀ ਵੀਡੀਓ ਹੁੰਦੀ ਜਾ ਰਹੀ ਹੈ।
ਇੱਕ ਸਮਾਂ ਸੀ ਇਸ ਹਵੇਲੀ ਨੂੰ ਜਿੰਦਰਾ ਲੱਗਿਆ ਹੋਇਆ ਸੀ, ਕਾਂ ਕੁੱਤੇ ਸਨ, ਸ਼ਰਾਬਾਂ ਪੀਂਦੇ ਸਨ ਭਈਆ, ਮੈਨੂੰ ਪਤਾ ਏ। ਜਦੋਂ ਆਜ਼ਾਦ ਕਰਾਈ ਹਵੇਲੀ ਕਿਰਤੀ ਕਿਸਾਨ ਮੋਰਚੇ ਦੇ ਨਾਲ ਸੀ। ਅੱਜ ਹਵੇਲੀ ਦੇ ਵਿੱਚ ਸੰਗਤਾਂ ਚਰਨ ਪਾ ਰਹੀਆਂ ਨੇ। ਸੰਘਰਸ਼ ਕੀਤਾ ਤੁਸੀਂ, ਲੰਗਰ ਚੱਲ ਰਹੇ ਨੇ, ਗੁਰੂ ਦੇ ਲੰਗਰ ਚੱਲ ਰਹੇ ਨੇ, ਮਟਰ ਪਨੀਰਾਂ ਦੇ ਲੰਗਰ ਚੱਲ ਰਹੇ ਨੇ। ਕਿੰਨੀ ਕੁ ਖੁਸ਼ੀ ਹੋ ਰਹੀ ਹੈ ਵੀ ਤੁਹਾਡੇ ਹੱਥੋਂ ਗੁਰੂ ਸੇਵਾ ਲੈ ਰਹੇ ਨੇ?
ਖੁਸ਼ੀ ਤਾਂ ਜੀ ਬਹੁਤ ਜ਼ਿਆਦਾ ਆ, ਕਿਉਂਕਿ ਬਹੁਤ ਸਮੇਂ ਤੋਂ ਇਹ ਬੰਦ ਸੀਗਾ। ਭਾਈ ਇਕਬਾਲ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਦੇ ਵਿੱਚ ਸੰਘਰਸ਼ ਦੇ ਵਿੱਚ ਜਾ ਕੇ ਇੱਕ ਆਪਣੀ ਅ- ਅਵਿਲੱਖਣ ਨ- ਨਿਸ਼ਾਨੀ ਬਣਾਈ ਆ, ਜਿਹਨੂੰ ਨਿਸ਼ਾਨ ਕਹਿੰਦੇ ਆ। ਭਾਈ ਇਕਬਾਲ ਸਿੰਘ ਜੀ ਨੇ ਲਾਲ ਕਿਲੇ ਤੇ ਜੋ ਝੰਡਾ ਚਾੜਿਆ ਸੀ, ਉਹਦੇ ਵਿੱਚ ਇਹ ਹਿੱਸਾ ਲਏ ਨੇ।
ਦੀਪ ਸਿੱਧੂ ਦੇ ਤਾਂ ਕਾਫੀ ਨੇੜੇ ਹੋਣੇ ਜੀ ਤੁਸੀਂ।
ਹਾਂਜੀ ਵਾਹਿਗੁਰੂ।
ਕੌਮ ਨੂੰ ਤਾਂ ਯਾਦ ਆਉਂਦੇ ਨੇ ਦੀਪ ਸਿੱਧੂ ਵਰਗੇ, ਚਲੋ ਹੋਰ ਪਾਸੇ ਚੱਲਦੇ।
ਇਸ ਤੁਸੀਂ ਇਦਾਂ ਨਾ ਨੈਟ ਤੇ ਤੁਸੀਂ ਲਿਖ ਦਿਓ ਇਕਬਾਲ ਸਿੰਘ, ਦੀਪ ਸਿੱਧੂ, ਸਾਰੀਆਂ ਤੁਹਾਡੇ ਕੋਲ ਖਬਰਾਂ ਨੇ। ਉਹ ਸਾਡੀ ਨੇੜਤਾ ਗੁਰਸਰ ਨੇ ਆਪ ਬਣਾਈ ਕਿਉਂਕਿ ਉਹਦੇ ਅੰਦਰ ਭਾਵਨਾ ਸੀਗੀ ਤੇ ਉਹ ਭਾਵਨਾ ਸੀ ਅੰਮ੍ਰਿਤ ਛਕਣਾ ਚਾਹੁੰਦਾ ਸੀਗਾ।
ਜੀ। ਜੀ।
ਉਹ ਕਹਿੰਦਾ ਮੇਰੇ ਦੋ ਤਿੰਨ ਫਿਲਮਾਂ ਰਹਿੰਦੀਆਂ ਬਾਬਾ ਜੀ, ਉਹ ਫਿਲਮਾਂ ਪੂਰੀਆਂ ਫਿਰ ਮੈਂ ਇਸ ਅੰਮ੍ਰਿਤ ਛਕਣਾ। ਫਿਰ ਉਹਨੇ ਪੰਜ ਛੇ ਪੱਗਾਂ ਲੈ ਕੇ ਆਂਦੀਆਂ, ਦੋ ਤਿੰਨ ਬਣੀਆਂ ਸੀਗੀਆਂ, ਪਰ ਉਹ ਖੇਲ ਕੋਈ ਮਾਲਕ ਦਾ ਹੋਰ ਸੀਗਾ, ਉਹਦੇ ਕੋਲ ਉਹ ਸੇਵਾ ਲੈਣੀ ਸੀ ਗੁਰਸਰ ਨੇ ਇਦਾਂ, ਜੋ ਤੁਹਾਨੂੰ ਸਭ ਪਤਾ ਹੀ ਹੈ।
ਚਲੋ ਬਾਬਾ ਜੀ ਮਿਲ ਗਏ ਨੇ, ਇਹਨਾਂ ਦੇ ਨਾਲ ਅਸੀਂ ਇੱਕ ਪਰਸਨਲ ਇੰਟਰਵਿਊ ਕਰਾਂਗੇ ਦੀਪ ਸਿੱਧੂ ਦੇ ਨਾਲ। ਜਦੋਂ ਮੋਰਚਾ ਲੱਗਿਆ ਸੀ ਕਾਫੀ ਕੁਝ ਹੋਇਆ, ਉਹਨਾਂ ਦੀਆਂ ਟਰਾਲੀਆਂ ਵਗੈਰਾ ਜਦੋਂ ਚੁਕਾਈਆਂ ਲੱਖਾ ਸਿਧਾਣਾ ਵਗੈਰਾ ਨੇ, ਤੇ ਅਸੀਂ ਵੀ ਨਾਲ ਸੀ। ਇਹ ਛੋਟੇ ਛੋਟੇ ਬੱਚੇ ਨੇ, ਆ ਜਾ ਵੀ ਇੱਧਰ ਆ ਜਾ। ਸਾਹਿਬਜ਼ਾਦੇ ਕਿੰਨੇ ਸੀ ਗੁਰੂ ਸਾਹਿਬ ਦੇ?
ਚਾਰ।
ਕਿੱਥੇ ਸ਼ਹੀਦ ਹੋਏ ਸੀ? ਦੋ ਕਿੱਥੇ ਹੋਏ ਸੀ?
ਦੋ ਚਮਕੌਰ ਸਾਹਿਬ।
ਦੋ ਕੀ ਹੋਇਆ ਸੀ ਸਰਹੰਦ, ਕੀ ਹੋਇਆ ਸੀ ਉਹਨਾਂ ਨਾਲ?
ਸਰਹੰਦ। ਨੀਹਾਂ 'ਚ ਚਿਣਤੇ ਸੀਗੇ।
ਹੁਣ ਸਿੰਘ ਬਣੋਗੇ, ਬੜੇ ਹੋ ਕੇ ਕੀ ਕਰੋਗੇ?
ਜੀ ਅਸੀਂ
ਤੁਹਾਡੇ ਕੋਲ ਆ ਸ੍ਰੀ ਸਾਹਿਬ ਤਾਂ ਨਹੀਂ ਪਾਈ ਪਾਈ ਹੋਈ ਹੈ? ਜਦੋਂ ਤੁਸੀਂ ਸ੍ਰੀ ਸਾਹਿਬ ਜਦੋਂ ਤੁਸੀਂ ਸ੍ਰੀ ਸਾਹਿਬ ਪਾ ਲਓਗੇ, ਤੁਹਾਡੇ ਸਾਹਮਣੇ ਕੋਈ ਜ਼ੁਲਮ ਕਰੇਗਾ, ਕਿਸੇ ਨੂੰ ਕੁੱਟੇਗਾ ਗਰੀਬ ਨੂੰ, ਜਾਂ ਕਿਸੇ ਦੇ ਪੈਸੇ ਖੋਹ ਕੇ ਲਿਆਏਗਾ, ਕੀ ਕਰੇਗਾ ਤੂੰ?
ਜੀ।
ਕੀ ਕਰੇਗਾ ਉਹਦਾ? ਸੋਧਾ ਲਾਏਗਾ?
ਹਾਂ।
ਛੋਟੇ ਛੋਟੇ ਬੱਚੇ ਨੇ, ਪਨੀਰੀ ਤਿਆਰ ਹੋ ਰਹੀ ਹੈ।
ਪਹਿਲੀ ਕਲਾਸ ਪੜ੍ਹਦੇ ਨੇ ਜੀ।
ਹਾਂਜੀ।
ਤੇ ਇਹ ਸਤਿਗੁਰੂ ਦੀ ਬਖਸ਼ਿਸ਼ ਹੈ, ਪਿਆਰ ਹੈ। ਦੇਖੋ ਪਹਿਲਾਂ ਸਕੂਲ ਦਾਖਲਾ ਤਾਂ ਲੈਣਾ ਹੀ ਪੈਣਾ ਨਾ ਜੀ, ਫਿਰ ਪੜ੍ਹਾਈ, ਫਿਰ ਪੜ੍ਹਾਈ, ਹੁਣ ਪੜ੍ਹਾਈ ਨਾ ਸ਼ੁਰੂ ਹੋਣ ਲੱਗੀ ਜੀ ਹੋ ਰਹੀ। ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਬੜਾ ਆਨੰਦ ਆਇਆ। ਇਕਬਾਲ ਸਿੰਘ ਅੰਮ੍ਰਿਤ ਦੀ ਸ਼ਕਤੀ ਸੀ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਸ਼ੀਰਵਾਦ ਸੀ ਕਿ ਪਾੜ ਦਿੱਤਾ ਸਿਰ ਹਾਥੀ ਦਾ, ਉਹੀ ਹਾਥੀ ਜਿਹੜਾ ਉਹਨਾਂ ਨੇ ਛੱਡਿਆ ਸੀ, ਉਹੀ ਫਿਰ ਉਹਦੀਆਂ ਫੌਜਾਂ ਲੜ ਰਿਹਾ ਸੀ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵਧੀਆ ਲੱਗਿਆ ਇਹਨਾਂ ਦੇ ਨਾਲ। ਤੇ ਸਮਾਂ ਇਹ ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਚੁੱਕਿਆ ਏ। ਬੇਸ਼ੱਕ ਮੈਂ ਦੁਬਾਰਾ ਕਹਿ ਦਿਆਂ, ਬੇਸ਼ੱਕ ਕਲਗੀਧਰ ਪਾਤਸ਼ਾਹ ਦਾ ਪਰਿਵਾਰ ਨਹੀਂ ਹੈ, ਮਾਤਾ ਗੁਜਰੀ ਨਹੀਂ ਹੈਗੀ ਜਿਹੜੀ ਪੁੱਛਦੀ, ਜਿਹੜੀ ਨੂੰ ਪੁੱਛਦੇ ਸਨ ਬੱਚੇ ਕਿ ਦਾਦੀ ਕਿੰਨੀ ਕੁ ਦੂਰ ਸਹੇੜੀ ਹੈ। ਰਿਹਾ ਗੰਗੂ ਬਾਹਮਣ ਵੀ ਨਹੀਂ ਹੈਗਾ, ਰਿਹਾ ਵਜੀਦ ਖਾਨ ਵੀ ਨਹੀਂ ਹੈਗਾ। ਵਜੀਦ ਖਾਨ ਦੀ ਤਾਂ ਕੋਈ ਮੜੀ ਤੇ ਦੀਵਾ ਨਹੀਂ ਬਾਲਦਾ ਹੋਣਾ। ਪਰ ਇੱਥੇ ਦੇਖੋ ਅੱਜ ਮੇਲੇ ਲੱਗੇ ਹੋਏ ਨੇ, ਯਾਦ ਕਰ ਰਹੇ ਨੇ ਲੰਗਰ।
ਅੱਜ ਲੱਖਾਂ ਲੋਕ ਆ ਕੇ ਲੰਗਰ ਛਕਦੇ ਪਏ ਨੇ। ਲੰਗਰ ਕੌਣ ਛਕਾ ਰਿਹਾ? ਲੰਗਰ ਕੌਣ ਛਕਾ ਰਿਹਾ? ਸਾਹਿਬਜ਼ਾਦੇ ਆਪ ਛਕਾ ਰਹੇ, ਕਿਉਂਕਿ ਜੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ ਲੰਗਰ ਚੱਲਣੇ ਨਹੀਂ ਸੀਗੇ। ਇਹ ਉਹਨਾਂ ਦੀ ਬਖਸ਼ਿਸ਼, ਉਹਨਾਂ ਦੀ ਪ੍ਰੇਰਨਾ, ਉਹਨਾਂ ਦਾ ਪਿਆਰ ਹੀ ਸੰਗਤਾਂ ਨੂੰ ਖਿੱਚ ਕੇ ਲੈ ਕੇ ਆਂਦਾ। ਉਹਨਾਂ ਦੇ ਪਿਆਰ 'ਚ ਹੀ ਸੰਗਤਾਂ ਆਉਂਦੀਆਂ ਨੇ। ਠੀਕ ਹੈ, ਕੁਝ ਐਸਾ ਹੈ ਕਿਉਂਕਿ ਲੰਗਰ ਤੁਹਾਡੀ ਪਹਿਲਾਂ ਮੇਰੀ ਗੱਲ ਹੋਈ ਹੈ। ਹੁਣ ਬਾਬਾ ਫਰੀਦ ਜੀ, ਉਹਨਾਂ ਨੂੰ ਬੰਦਗੀ ਨਾਲ ਕੋਈ ਮਤਲਬ ਨਹੀਂ ਸੀਗਾ, ਉਹਨਾਂ ਨੂੰ ਨਮਾਜ਼ ਨਾਲ ਕੋਈ ਮਤਲਬ ਨਹੀਂ ਸੀਗਾ। ਕਹਿਣਗੇ ਸੀ ਮਾਂ ਤੂੰ ਆਖਦੀ ਨਮਾਜ਼ ਅਦਾ ਕਰ, ਤੇ ਮਾਂ ਦੱਸ ਮਿਲੇਗਾ ਕੀ? ਮਾਂ ਨੇ ਕਿਹਾ ਪੁੱਤਰ, ਉਹਨਾਂ ਨੂੰ ਪਤਾ ਸੀ, ਮਾਂ ਸਿਆਣੀ ਸੀ, ਕਹਿਣਗੇ ਪੁੱਤਰ ਇਹ ਸ਼ੱਕਰ ਚਾਹੁੰਦਾ ਏ, ਇਹਨੂੰ ਚੰਗਾ ਲੱਗਦਾ ਸ਼ੱਕਰ ਖਾਣਾ। ਕਹਿਣਗੇ ਪੁੱਤਰ ਸ਼ੱਕਰ ਮਿਲੇਗੀ, ਗੁੜ ਮਿਲੇਗਾ। ਹੈਂ, ਤੇ ਉਹ ਸ਼ੱਕਰ ਗੁੜ ਦੇ ਬਹਾਨੇ ਲੱਗੇ, ਉਹਨਾਂ ਫਿਰ ਵਸਲੀ ਅਸਲੀ ਸ਼ੱਕਰ ਮਿਲ ਗਈ, ਅਸਲੀ ਗੁੜ ਮਿਲ ਗਿਆ। ਕਿਹੜਾ ਫਿਰ ਬਚਨ ਕੀਤੇ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਰੱਬ ਨਾ ਪੁੱਜਣ ਤੁਧ।
ਬਹੁਤ ਵਧੀਆ ਨਿਹੰਗ ਜੀ ਜੀ
ਹਜ਼ਾਰਾਂ ਨੌਜਵਾਨ ਕੁਝ ਆਂਦੇ ਨੇ ਮੇਲਾ ਦੇਖਣ ਲਈ, ਪਰ ਮੇਲਾ ਦੇਖ ਕੇ ਕਈ ਉਹਨਾਂ ਚੋਂ ਕੁਝ ਕੁ ਜਿਹੜੇ ਗਿਣਤੀ ਚ ਆਉਂਦੇ ਨੇ, ਉਹ ਸਿੰਘ ਅੰਮ੍ਰਿਤ ਛਕ ਲੈਂਦੇ ਨੇ, ਕੋਈ ਖੱਟ ਜਾਂਦੇ ਉਹ ਗੁਰੂ ਦੀ ਬਖਸ਼ਿਸ਼, ਗੁਰੂ ਦੀ ਬਖਸ਼ਿਸ਼, ਹਾਂ ਵਾਹਿਗੁਰੂ ਦੀ ਬਖਸ਼ਿਸ਼ ਹੈ ਜੀ।
ਹਾਂਜੀ, ਕੁਝ ਖੱਟ ਕੇ ਲੈ ਜਾਂਦੇ ਨੇ, ਕੁਝ ਸਾਰਾ ਕੁਝ ਗਵਾ ਕੇ ਚਲੇ ਜਾਂਦੇ ਨੇ।
ਉਹ ਫਿਰ ਲਾਹਾ ਵੀ ਲੈਣ ਵਾਲੇ ਹੁੰਦੇ ਨੇ ਤੇ ਕੁਝ ਚੋਰੀਆਂ ਕਰਨ ਵਾਲੇ ਉੱਥੇ ਪਹੁੰਚਦੇ ਨੇ, ਉਹ ਵੀ ਆਉਂਦੇ ਨੇ ਵੱਖ ਵੱਖ ਰੰਗ।
ਮੈਂ ਇੱਕ ਸੀਨ ਦੱਸਣ ਲੱਗਿਆ ਸਿੰਘ ਸਾਹਿਬ ਦੀ ਗੱਲ, ਇਕਬਾਲ ਸਿੰਘ ਜੀ ਮਹਾਂਪੁਰਖ ਨੇ, ਚਲੋ ਮਹਾਂਪੁਰਖ ਹੀ ਕਹਿ ਦਿਆਂਗਾ, ਭਗਤੀ ਇਹਨਾਂ ਦੀ ਜ਼ਿਆਦਾ ਹੁੰਦੀ ਹੈ। ਰਿਹਾ ਵਜੀਦ ਖਾਂ ਵੀ ਨਹੀਂ, ਸਰਹੰਦ ਦੀਆਂ ਦੀਵਾਰਾਂ ਜਿੱਥੇ ਜੋਤੀ ਸਰੂਪ ਹੈ ਗੁਰਦੁਆਰਾ ਸਾਹਿਬ, ਉੱਥੇ ਮੈਂ ਤੇ ਮੇਰੀ ਮਿਸਿਜ ਬੈਠੇ ਸਨ, ਕਈ ਸਾਲ ਹੋ ਗਏ। ਇੱਕ ਬਜ਼ੁਰਗ ਤਾਂ ਨਹੀਂ ਕਹਿ ਸਕਦਾ, ਚਾਲੀ ਕੁ ਸਾਲ ਦੀ ਸਾਡੀ ਭੈਣ ਰੋ ਰਹੀ ਹੈ। ਮੈਂ ਉਹਨੂੰ ਕਾਫੀ ਪੁੱਛਿਆ, ਮੇਰੀ ਘਰ ਵਾਲੀ ਕਹਿੰਦੀ ਇਹਨੂੰ ਪੁੱਛੋ ਕੀ ਗੱਲ ਹੋਈ। ਮੈਂ ਦੁਬਾਰਾ ਪੁੱਛਿਆ, ਉਹ ਫਿਰ ਵੀ ਨਹੀਂ ਦੱਸ ਰਹੀ। ਉਹ ਜਿਹੜਾ ਥੜਾ ਸਾਹਿਬ ਸੀ ਉਹਦੇ ਤੇ ਬੈਠੀ ਐਦਾਂ ਉਹਨੂੰ ਘੁੱਟੀ ਜਾਂਦੀ। ਮੈਂ ਕਿਹਾ ਪ੍ਰੋਬਲਮ ਹੋਣੀ ਇਹਦੀ ਕੋਈ ਲੱਤ 'ਚ। ਜਦੋਂ ਤੀਸਰੀ ਵਾਰੀ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭੈਣੇ ਮੈਂ ਤੇਰੇ ਭਰਾ ਵਰਗਾ, ਦੱਸ ਦੇ ਕੀ ਗੱਲ ਹੋਈ। ਉਹ ਔਰਤ ਮੇਰੇ ਗਲ ਲੱਗ ਕੇ ਰੋਣ ਲੱਗ ਗਈ, ਕਹਿੰਦੀ ਮੈਂ ਬਾਬਾ ਜੋਰਾਵਰ ਫਤਿਹ ਸਿੰਘ ਨੂੰ ਆਵਾਜ਼ਾਂ ਮਾਰ ਰਹੀ ਵੀ ਉੱਠ ਖੜੋ, ਕਿਤੇ ਆ ਜਾਓ, ਆਪਣੀ ਕੌਮ ਦਾ ਹਾਲ ਦੇਖ ਲਓ। ਅੱਜ ਖੜੇ ਅਸੀਂ ਨਿਹੰਗ ਸਾਂ ਦੀ ਹਵੇਲੀ ਦੇ ਵਿੱਚ, ਸਾਨੂੰ ਭਾਈ ਬਚਿੱਤਰ ਸਿੰਘ ਮਿਲਿਆ। ਸੂਬੇ ਸਰਹੰਦ ਨੂੰ ਕਿਸੇ ਨੇ ਨਹੀਂ ਯਾਦ ਕਰਨਾ, ਵਜੀਦ ਖਾਨ ਨੂੰ ਲਾਹਣਤਾਂ ਪੈਣੀਆਂ ਨੇ, ਗੰਗੂ ਬਾਹਮਣ ਦੇ ਛਿੱਤਰ ਹੀ ਪੈਂਦੇ ਨੇ, ਪਰ ਜਦੋਂ ਤੱਕ ਤੱਕ ਇਹ ਧਰਤੀ ਰਹੇਗੀ ਉਦੋਂ ਤੱਕ ਬਾਬਾ ਜੋਰਾਵਰ ਫਤਿਹ ਸਿੰਘ, ਬਾਬਾ ਅਜੀਤ ਜੁਝਾਰ, ਬੁੱਢੜੀ ਦਾਦੀ ਗੁਜਰੀ, ਭਾਈ ਬਚਿੱਤਰ ਸਿੰਘ ਦਾ ਨਾਂ ਗੂੰਜਦਾ ਰਹੇਗਾ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਦੇਖਦੇ ਰਹੋ ਪ੍ਰਾਈਮ ਉਦੇ ਰੋਪੜ।